ਲੈ ਵੀ ਸੱਜਣੋ, ਤੁਹਾਨੂੰ ਦੁਬਈ ਜਾਣ ਦੀ ਲੋੜ ਨਹੀਂ ਤੇ ਤੁਹਾਨੂੰ ਗਿਫਟ ਦੇਣ ਲਈ ਆਪਣੇ ਪਰਿਵਾਰ ਨੂੰ ਨਾਰਾਜ਼ ਤੇ ਇੰਤਜ਼ਾਰ ਕਰਾਉਣ ਦੀ ਕੋਈ ਲੋੜ ਨਹੀਂ। ਤੁਹਾਨੂੰ ਮੈਂ ਇੱਕ ਇਹੋ ਜਿਹੀ ਸ਼ਾਪ ਤੇ ਲੈ ਕੇ ਆਇਆ, ਜਿਊਲਰਸ ਤੇ ਲੈ ਕੇ ਆਇਆ, ਜਿੰਨੀ ਬਣਵਾਈ ਦਿੰਦੇ ਆ ਉਸ ਤੋਂ ਵੀ ਘੱਟ ਰੇਟ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਆਹਾ ਸੁਪਨਾ ਹੁੰਦਾ ਬੁੜੀਆਂ ਦਾ ਰਾਣੀ ਹਾਰ ਪਾਉਣਾ। ਇਹ ਪਤਾ ਕਿੰਨਾ ਰੇਟ ਲਿਖਿਆ ਇੱਥੇ? 25,000 ਰੁਪਏ। ਲਓ ਜੀ, ਮੈਂ ਇਕੱਲਾ ਕੀ ਕੀ ਦੱਸੀ ਜਾਊਂਗਾ, ਤਾਂ ਆਪਾਂ ਭੈਣ ਜੀ ਹੁਣਾਂ ਤੋਂ ਜਾਣਕਾਰੀ ਲੈਣੇ। ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈ ਵੀ ਤੂੰ ਸੋਹਣੀ ਬਹੁਤ ਲੱਗ ਰਹੀ ਹੈ।
Thank you.
ਕਮਾਲ ਜੱਚ ਰਹੀ ਹੈ ਤੂੰ। ਮੈਨੂੰ ਦੱਸ ਵੀ ਮੈਂ ਤੇਰੀ ਭਰਜਾਈ ਨੂੰ ਦੇਣਾ ਗਿਫਟ, ਤਾਂ ਮੈਂ ਕੀ ਦੇਵਾਂ?
ਪਹਿਲੇ ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਬਜਟ ਕਿੰਨਾ ਹੈ?
ਬਜਟ ਮੈਂ 50,000 ਰੁਪਏ ਤਾਂ ਖਰਚ ਹੀ ਦੇਵਾਂਗਾ।
50,000?
ਜੀ।
ਤੁਹਾਨੂੰ 50,000 ਖਰਚਣ ਦੀ ਵੀ ਲੋੜ ਨਹੀਂ ਗੀ, because ਸਾਡੇ ਕੋਲ ਹੈਗਾ 25,000 ਦੇ ਵਿੱਚ ਰਾਣੀ ਹਾਰ, ਜੋ ਤੁਹਾਡੀ ਵਹੁਟੀ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ।
ਕਿ ਇਹ ਹੈਗਾ ਸੋਨਾ ਹੀ ਆ?
ਹਾਂਜੀ, ਇਹ ਹੈਗਾ ਸੋਨਾ ਹੀ ਹੈ। ਇਹਦੇ ਉੱਤੇ ਪੂਰਾ 1 ਗ੍ਰਾਮ ਸੋਨਾ ਹੈਗਾ, ਨਾਲੇ ਇਹ ਬਣਾਇਆ ਜਾਂਦਾ ਸਿਲਵਰ ਤੇ ਕਾਪਰ ਬਰਾਸ ਮੈਟਲ ਤੋਂ।
ਜੀ, ਤੇ ਇਹ ਜਿੰਨਾ ਵੀ ਬਣਿਆ ਹੋਇਆ, ਇਹ ਹੋ ਗਿਆ ਮੇਰਾ 25,000।
ਹਾਂਜੀ।
ਹਾਂ, ਇਹ ਤਾਂ ਹੋ ਗਿਆ ਮੇਰਾ 25,000 ਰੁਪਇਆ। ਤੇ 25 ਮੇਰੇ ਕੋਲ ਹਜੇ ਵੀ 25 ਬਾਕੀ ਹੈ, ਤਾਂ ਬਾਕੀ ਦੇ 25 'ਚ ਮੈਂ ਕੀ ਦੇ ਸਕਦਾ?
ਹਾਂਜੀ। ਤੁਸੀਂ ਆਪਣੀ ਵਾਈਫ ਨੂੰ ਦੇ ਸਕਦੇ ਹੋ ਕੜੇ, ਜਿਹੜੇ ਸਾਡੇ ਕੋਲ 10,000 ਦੀ ਰੇਂਜ ਵਿੱਚ ਹੈਗੇ ਆ। ਉਹਦੇ ਨਾਲ ਸਾਡੇ ਕੋਲ ਹੈਗੀ ਹੈ ਸੋਨੇ ਦੀ ਚੇਨ, ਉਹ ਵੀ ਤੁਹਾਨੂੰ 10,000 ਦੀ ਰੇਂਜ ਵਿੱਚ ਮਿਲ ਜਾਏਗੀ।
10,000 ਰੁਪਏ ਦੇ ਨਾਲ ਮੈਨੂੰ ਮਿਲ ਜਾਣਗੀਆਂ ਚੈਨਾਂ। ਤੇ ਆਹ ਅੱਗੇ ਆਹ ਕਿੰਨੇ ਦਾ ਮਿਲੂਗਾ?
ਇਹ ਵੀ ਤੁਹਾਨੂੰ ਮਿਲ ਜਾਏਗਾ 17,000 ਦੀ ਰੇਂਜ ਦੇ ਵਿੱਚ।
15 ਤੋਂ 17,000 ਰੁਪਏ ਦੀ ਰੇਂਜ ਦੇ ਵਿੱਚ ਮੈਨੂੰ ਮਿਲ ਜਾਣਗੇ ਆਹ ਸੈੱਟ।
ਹਾਂਜੀ।
ਇਸ ਤੋਂ ਅੱਗੇ ਚਲੇ ਜਾਓ।
ਇਸ ਤੋਂ ਨਾਲ ਤੁਹਾਨੂੰ ਸਾਡੇ ਕੋਲ ਗੋਲਡ ਦੀ ਚੇਨਸ ਮੈਨਸ ਵਾਸਤੇ ਵੀ ਮਿਲ ਜਾਣਗੀਆਂ, ਵੂਮਨਸ ਵਾਸਤੇ ਵੀ ਮਿਲ ਜਾਣਗੀਆਂ, ਉਹ ਵੀ ਸਿਰਫ 10 ਤੋਂ 15,000 ਦੀ ਰੇਂਜ ਵਿੱਚ।
ਭੈਣ ਜੀ, 10,000 ਰੁਪਏ ਦੇ ਪੰਜੇਬਾਂ ਵੀ, ਤੁਸੀਂ ਪੰਜੇਬਾਂ ਦੀ ਗੱਲ ਕਰਦੇ ਸੀ, ਝਾਂਜਰਾਂ ਜਿਹਨੂੰ ਸਾਡੇ ਪਿੰਡਾਂ ਵਾਲੇ ਕਹਿੰਦੇ ਝਾਂਜਰਾਂ।
ਹਾਂਜੀ, ਝਾਂਜਰਾਂ ਉਹ ਵੀ ਤੁਹਾਨੂੰ ਮਿਲ ਜਾਣਗੀਆਂ 10,000 ਦੀ ਰੇਂਜ ਦੇ ਵਿੱਚ, ਉਹ ਵੀ ਬਹੁਤ ਸਾਰੀ ਸੋਹਣੀਆਂ।
ਹਾਂ
ਸਾਡੇ ਕੋਲ ਇਸ ਵਿੱਚ ਬਹੁਤ ਸਾਰੀ ਵੈਰਾਈਟੀਜ਼ ਵੀ ਹੈ। ਤੁਸੀਂ ਕਹੋਗੇ ਕਿ ਮੈਂ ਸਾਰਾ ਕੁਝ ਹੀ ਲੈ ਜਾ ਆਪਣੀ ਵਾਈਫ ਵਾਸਤੇ। ਨਾਲੇ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ ਮੈਂ, ਤੁਸੀਂ 50,000 ਦੇ ਵਿੱਚ ਆਪਣੇ ਪੂਰੇ ਖਾਨਦਾਨ ਦਾ ਸੋਨਾ ਬਣਾ ਸਕਦੇ ਹੋ।
ਜੀ। ਕਿਆ ਬਾਤ ਆ ਜੀ, ਕਿਆ ਬਾਤ ਆ। ਇਹ ਤੇ ਭੈਣ ਜੀ ਇੱਕ ਗੱਲ ਹੋਰ ਆ ਨਾ, ਟੀਚਰਾਂ ਵਾਲੀ ਗੱਲ ਆ ਨਾ ਹੋ ਜੇ ਵੀ ਲੋਕ ਕਹਿਣ, ਮਜ਼ਾਕ ਕਰਨ ਮੈਨੂੰ ਲੋਕ ਵੀ ਭਾਈ ਤੁਹਾਡੇ ਤਾਂ ਨਕਲੀ ਸੋਨਾ ਪਾਇਆ ਹੋਇਆ।
ਤੁਹਾਨੂੰ ਕੋਈ ਵੀ ਮਜ਼ਾਕ ਨਹੀਂ ਕਰੇਗਾ, because ਸਾਡਾ ਜਿਹੜਾ ਸੋਨਾ ਹੈਗਾ ਉਹ ਪ੍ਰੋਪਰ 24 ਕੈਰਟ ਗੋਲਡ ਹੈਗਾ। ਜਦੋਂ ਤੱਕ ਤੁਸੀਂ ਸੁਨਿਆਰ ਦੇ ਕੋਲ ਜਾ ਕੇ ਉਹਨੂੰ ਕਟਵਾ ਨਹੀਂ ਨਾ ਲੈਂਦੇ, ਉਦੋਂ ਤੱਕ ਤੁਹਾਨੂੰ ਪਤਾ ਨਹੀਂ ਚੱਲੇਗਾ ਕਿ ਇਹ ਅਸਲੀ ਹੈ ਕਿ ਨਕਲੀ ਹੈ।
ਜੀ।
ਪ੍ਰੋਪਰ ਇੱਥੇ 24 ਕੈਰਟ ਗੋਲਡ ਦਾ ਸਾਨੂੰ ਸੋਨਾ ਮਿਲੇਗਾ।
ਇਹ ਖਰਾਬ ਤਾਂ ਨਹੀਂ ਹੋ ਜਾਊਗਾ ਵੀ ਜੇ ਇਹਦੇ ਉੱਤੇ ਘੱਟ ਲੱਗਿਆ ਹੋਇਆ ਤੇ ਖਰਾਬ ਹੋ ਗਿਆ?
ਅਰੇ ਨਹੀਂ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਜੇ ਤੁਸੀਂ ਰੈਗੂਲਰ ਵੇਅਰ ਕਰੋਗੇ ਤੇ 1.5 ਤੋਂ 2 ਸਾਲ ਬੜੇ ਆਰਾਮ ਨਾਲ ਚੱਲ ਜਾਏਗਾ। ਜੇ ਤੁਸੀਂ ਕਦੀ ਕਦੀ ਵੇਅਰ ਕਰੋਗੇ ਤੇ 10 ਸਾਲ ਤੱਕ ਪੂਰੇ ਆਰਾਮ ਨਾਲ ਚੱਲ ਜਾਏਗਾ।
ਜੀ, ਮਤਲਬ ਕਹਿਣ ਤੋਂ ਭਾਵ ਵੀ ਜੇ ਮੈਂ ਐਕਸਚੇਂਜ ਕਰਨਾ, ਮੰਨ ਕੇ ਚਲੋ ਮੈਂ ਆਹ ਲੈ ਕੇ ਗਿਆ ਹੋਇਆ, ਤਾਂ ਮੈਂ ਉਸ ਤੋਂ ਬਾਅਦ ਇਹ ਦੇ ਕੇ ਆਹ ਲਿਜਾਣਾ ਤਾਂ ਇਹਦਾ 50% ਕੱਟਿਆ ਜਾਊਗਾ।
ਹਾਂਜੀ। ਹਾਂਜੀ।
ਜਿਹੜੀ ਦੀ ਮੰਨ ਲਓ ਲੇਬਰ ਆ, ਲੇਬਰ ਕੱਟੀ ਜਾਊਗੀ ਤਾਂ ਸੋਨਾ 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 ਸੋਨੇ ਦੇ ਭਾਅ ਰਹਿ ਜਾਊਗਾ।
ਹਾਂਜੀ।
ਭੈਣ ਜੀ, ਹੁਣ ਗੱਲ ਇਉਂ ਆ ਵੀ ਮੈਂ ਤਾਂ ਇਕੱਲਾ ਪਸੰਦ ਕਰ ਲਿਆ, ਤਾਂ ਵੇਖਣ ਵਾਲੇ ਵੀ ਉਧਰ ਕੈਮਰੇ ਤੇ ਵੀ ਲੋਕ ਹੈਗੇ ਆ ਤੇ ਬਹੁਤ ਸਾਰੇ ਜੈਂਟਸ ਵੀ ਹੋਣਗੇ, ਤਾਂ ਜੈਂਟਸ ਦੀ ਕੀ ਚੋਇਸ ਹੁੰਦੀ ਆ?
ਹਾਂਜੀ। ਹਾਂਜੀ।
ਬ੍ਰੈਸਲੇਟ ਹੀ ਹੁੰਦੀ ਆ ਜ਼ਿਆਦਾਤਰ ਤਾਂ।
ਬ੍ਰੈਸਲੇਟਸ ਸਾਡੇ ਕੋਲ ਉਹਨਾਂ ਵਾਸਤੇ ਸਾਡੇ ਕੋਲ ਕੜੇ ਵੀ ਹੈਗੇ ਆ, ਜਿਹੜੇ ਤੁਹਾਨੂੰ 10,000 ਦੀ ਰੇਂਜ ਵਿੱਚ ਬੜੇ ਆਰਾਮ ਨਾਲ ਮਿਲ ਜਾਣਗੇ।
ਜੀ, ਬ੍ਰੈਸਲੇਟ ਹੁੰਦੇ ਆ, ਚੈਨੀਆਂ।
ਇਸ ਤਰ੍ਹਾਂ ਦੀਆਂ ਚੈਨਾਂ ਵੀ ਲੋਕ ਪਾਉਂਦੇ ਆ।
ਹਾਂਜੀ, ਬਿਲਕੁਲ।
ਤੇ ਮੈਨੂੰ ਐਂ ਦੱਸੋ ਕਿ ਚੋਇਸ ਜਿਹੜੀ ਮੇਰੇ ਸਾਹਮਣੇ ਪਈ ਆ ਜਾਂ ਇੱਧਰ ਡਿਸਪਲੇ ਤੇ ਆ, ਇੰਨੀ ਹੋਈ ਆ ਜਾਂ ਤੁਹਾਡੇ ਕੋਲੇ ਹੋਰ ਵੀ ਬਹੁਤ ਕੁਝ ਹੈਗਾ?
ਨਹੀਂ, ਸਾਡੇ ਕੋਲ ਇਸ ਤੋਂ ਇਲਾਵਾ ਬਹੁਤ ਜ਼ਿਆਦਾ ਸਟਾਕ ਹੈਗਾ। ਅਸੀਂ ਤੁਹਾਨੂੰ ਹਰ ਇੱਕ ਚੀਜ਼ ਤੇ ਡਿਸਪਲੇ ਨਹੀਂ ਕਰ ਸਕਦੇ, ਇਸ ਕਰਕੇ ਤੁਹਾਨੂੰ ਆਉਣਾ ਪਏਗਾ NSD jewellers, ਜੋ ਕਿ ਹੈ ਅੰਮ੍ਰਿਤਸਰ ਦੇ ਵਿੱਚ ਸਿਟੀ ਮਾਲ।
ਜੀ ਭੈਣ ਜੀ, ਕਈ ਵਾਰੀ ਲੋਕ ਆ ਨਹੀਂ ਸਕਦੇ ਹੁੰਦੇ ਆਪਣੇ ਕੋਲੇ, ਤੇ ਤੁਸੀਂ ਡਿਲੀਵਰ ਕਰਦੇ ਹੋ?
ਹਾਂਜੀ, ਅਸੀਂ ਪ੍ਰੋਪਰ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਜੇ ਤੁਸੀਂ ਅੰਮ੍ਰਿਤਸਰ ਨਹੀਂ ਆ ਸਕਦੇ, ਤੁਸੀਂ ਆਨਲਾਈਨ ਵੀ ਸਾਡੇ ਨਾਲ ਡੀਲਿੰਗ ਕਰ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਗਾਈਡੈਂਸ ਕਰਾਂਗੇ ਕਿ ਤੁਹਾਡੇ ਵਾਸਤੇ ਕਿਹੜੀ ਚੀਜ਼ ਬੈਸਟ ਹੈ, ਤੁਹਾਨੂੰ ਕੀ ਲੈਣਾ ਚਾਹੀਦਾ, ਕੀ ਨਹੀਂ ਲੈਣਾ ਚਾਹੀਦਾ।
ਹਾਂ, ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿਆਂ ਕਿ ਲੇਡੀਜ਼ ਲਈ ਇੱਥੇ ਤਾਂ ਮਤਲਬ ਕਹਿਣ ਤੋਂ ਭਾਵ ਆ ਕਿ ਬਹੁਤ ਘੱਟ ਚੋਇਸ ਲੱਗੀ ਹੋਈ ਆ। ਜੇ ਸਾਰੀ ਚੋਇਸ ਦਿਖਾਉਣੀ ਹੋਵੇ ਤਾਂ 25-30 ਮਿੰਟ ਦੀ ਵੀਡੀਓ ਵੀ ਛੋਟੀ ਵੀਡੀਓ ਹੋ ਜਾਣੀ ਆ। ਲੇਡੀਜ਼ ਲਈ ਕਮਾਲ ਦੇ ਡਿਜ਼ਾਈਨ ਬਾਈ ਹੁਣਾਂ ਕੋਲੇ ਹੈਗੇ ਆ। ਜੇ ਕਿਸੇ ਬੰਦੇ ਨੂੰ ਡਿਜ਼ਾਈਨ ਤੁਹਾਡੇ ਦਿਮਾਗ ਦੇ ਵਿੱਚ ਹੈਗਾ, ਤੁਹਾਡੇ ਫੋਨ ਦੇ ਵਿੱਚ ਹੈਗਾ, ਜਾਂ ਤੁਸੀਂ ਕਿਸੇ ਦੇ ਪਾਇਆ ਦੇਖਿਆ, ਤਾਂ ਤੁਸੀਂ ਫੋਟੋ ਖਿੱਚੋ, ਬਾਈ ਹੁਣਾਂ ਨੂੰ ਭੇਜੋ, ਤੁਹਾਨੂੰ ਉਹੀ ਡਿਜ਼ਾਈਨ ਸੇਮ ਉਸੇ ਤਰ੍ਹਾਂ ਦਾ ਡਿਜ਼ਾਈਨ 1 ਗ੍ਰਾਮ ਦੇ ਵਿੱਚ ਬਣ ਕੇ ਤੁਹਾਡੇ ਕੋਲੇ ਹਾਜ਼ਰ ਹੋ ਜਾਊਗਾ। ਬਹੁਤ ਵਾਰ ਅਸੀਂ ਇੱਕ ਅੱਧੇ ਫੰਕਸ਼ਨ ਲਈ ਬਹੁਤ ਸਾਰਾ ਪੈਸਾ ਲਾ ਦਿੰਦੇ ਆ, ਜਾਂ ਸਾਨੂੰ ਐਂ ਲੱਗਦਾ ਰਹਿੰਦਾ ਕਿ ਯਾਰ ਜੇ ਮੇਰੇ ਕੋਲੇ, ਕਾਸ਼ ਮੇਰੇ ਕੋਲੇ ਵੀ ਹੁੰਦਾ, ਮੈਂ ਵੀ ਐਂ ਲੱਗਦਾ। ਤਾਂ ਤੁਹਾਡੀ ਉਹ ਇੱਛਾ ਬਹੁਤ ਥੋੜੇ ਪੈਸਿਆਂ ਦੇ ਨਾਲ ਤੁਹਾਡੀ ਇੱਛਾ ਵੀ ਪੂਰੀ ਹੋ ਜਾਣੀ ਹੈ, ਤੇ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਆ, ਤੁਹਾਡਾ ਪੈਸਾ ਵੀ ਸੇਵ ਹੋਣਾ, ਤੇ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਆ ਕਿ ਜਿਹੜਾ ਤੁਹਾਡਾ ਪੈਸਾ, ਬਹੁਤ ਸਾਰਾ ਪੈਸਾ ਤਾਂ ਪਹਿਲਾਂ ਬਚ ਗਿਆ, ਤੇ ਜਿਹੜਾ ਪੈਸਾ ਤੁਸੀਂ ਖਰਚਿਆ ਉਹਦਾ 50% ਹਿੱਸਾ ਜਦੋਂ ਵੀ ਤੁਸੀਂ ਐਕਸਚੇਂਜ ਕਰਨਾ ਚਾਹੋਗੇ ਫਿਰ ਵੀ ਸੇਵ ਪਿਆ।